ਜਿਵੇਂ ਹੀ ਕੁਝ ਦਿਨਾਂ ਦੇ ਅੰਦਰ ਗਰਮੀਆਂ ਦਾ ਮੌਸਮ ਸ਼ੁਰੂ ਹੋ ਜਾਵੇਗਾ ਤੇ ਕਾਫੀ ਬਿਮਾਰੀਆਂ ਵੱਧ ਜਾਣਗੀਆਂ, ਜਿਸ ਦੇ ਨਾਲ ਡੇਂਗੂ, ਮਲੇਰੀਆ, ਟਾਈਫਾਇਡ ਆਦਿ ਵਰਗੀ ਬਿਮਾਰੀਆਂ ਦੇ ਕੇਸ ਵੀ ਵੱਧ ਜਾਣਗੇ। ਉੱਥੇ ਇਸ ਸਬੰਧ ਦੇ ਵਿੱਚ ਪੱਤਰਕਾਰਾਂ ਵੱਲੋਂ ਜਦੋਂ Ludhiana Civil Surgeon doctor Ramandeep Ahluwalia ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਇਸ ਸਬੰਧ ਦੇ ਵਿੱਚ ਦੱਸਿਆ ਗਿਆ ਕਿ ਹਰ ਸਾਲ ਜਿਵੇਂ ਹੀ ਗਰਮੀਆਂ ਦਾ ਮੌਸਮ ਆਉਂਦਾ ਹੈ, ਉਸ ਦੇ ਨਾਲ ਸ਼ਹਿਰ ਦੇ ਵਿੱਚ ਡੇਂਗੂ, ਮਲੇਰੀਆ ਅਤੇ ਚਿਕਨਗੁਨੀਆ ਵਰਗੇ ਕੇਸ ਵੀ ਵੱਧ ਜਾਂਦੇ ਹਨ। ਉਸ ਸਬੰਧ ਦੇ ਵਿੱਚ ਸਿਹਤ ਵਿਭਾਗ ਵੱਲੋਂ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ ਤੇ ਉਹਨਾਂ ਵੱਲੋਂ ਲੋਕਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਕਿਤੇ ਵੀ ਆਪਣੇ ਆਸ-ਪਾਸ ਪਾਣੀ ਨੂੰ ਨਾ ਖੜ੍ਹਾ ਰਹਿਣ ਦਿੱਤਾ ਜਾਵੇ ਅਤੇ ਉਹਨਾਂ ਵੱਲੋਂ ਡੇਂਗੂ ਦੇ ਕੇਸਾਂ ਨੂੰ ਘਟਾਉਣ ਲਈ ਥਾਂ-ਥਾਂ ਫੋਗਿੰਗ ਕਰਵਾਈ ਗਈ ਹੈ। ਉੱਥੇ ਇਸ ਮੌਕੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਫੂਡ ਡਿਪਾਰਟਮੈਂਟ ਵੱਲੋਂ ਥਾਂ-ਥਾਂ ਚੈਕਿੰਗ ਕੀਤੀ ਜਾ ਰਹੀ ਹੈ ਕਿ ਕਿਤੇ ਵੀ ਬਾਜ਼ਾਰ ਦੇ ਵਿੱਚ ਕੱਟੀਆਂ ਸਬਜ਼ੀਆਂ ਅਤੇ ਫਰੂਟਾਂ ਨੂੰ ਨਾ ਵਿਕਣ ਦਿੱਤਾ ਜਾਵੇ ਅਤੇ ਉਹਨਾਂ ਵੱਲੋਂ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਬਾਜ਼ਾਰ ਤੋਂ ਕੱਟੀਆਂ ਹੋਈਆਂ ਸਬਜ਼ੀਆਂ ਅਤੇ ਫਰੂਟਾਂ ਨੂੰ ਨਾ ਖਰੀਦਣ।
ਠੀਕ ਹੈ। ਗਰਮੀਆਂ ਦਾ ਸੀਜ਼ਨ ਸ਼ੁਰੂ ਹੋਣ ਜਾ ਰਿਹਾ, ਜਿਵੇਂ ਕਿ ਆਪਾਂ ਦੇਖ ਰਹੇ ਹਾਂ, ਮੌਸਮ ਨੇ ਆਲਰੇਡੀ ਕਾਫੀ ਮੌਸਮ 'ਚ ਬਦਲਾਵ ਆ ਗਿਆ ਅਤੇ ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਗਰਮੀਆਂ ਜਦੋਂ ਆਉਂਦੀਆਂ ਅਤੇ ਆਪਣੀ ਕੁਛ ਬਿਮਾਰੀਆਂ ਜਿਹੜੀਆਂ ਉਹ ਗਰਮੀਆਂ ਦੇ ਨਾਲ ਆਉਂਦੀ ਹੈ, ਜਿਵੇਂ ਕਿ ਆਪਣਾ ਡਾਇਰੀਆ ਵਗੈਰਾ ਹੋ ਗਿਆ, ਟਾਈਫਾਇਡ ਹੋ ਗਿਆ, ਇਹਦੇ ਕੇਸਿਸ ਵੱਧ ਜਾਂਦੇ ਹੈ ਅਤੇ ਉੱਥੇ ਕੁਛ ਜਿਹੜੇ ਆਪਣੇ ਵੈਕਟਰ ਬੋਰਨ ਡਿਜ਼ੀਜ਼ਿਸ ਹੈ, ਜਿਵੇਂ ਕਿ ਡੇਂਗੂ, ਮਲੇਰੀਆ, ਚਿਕਨਗੁਨੀਆ, ਇਹਨਾਂ ਦੇ ਕੇਸਿਸ ਵੀ ਵੱਧ ਜਾਂਦੇ ਆ। ਅਤੇ ਇਹਦੇ ਲਈ ਸਾਡੇ ਵੱਲੋਂ ਹੈਲਥ ਡਿਪਾਰਟਮੈਂਟ ਵੱਲੋਂ ਕਾਫੀ ਉਪਰਾਲੇ ਕੀਤੇ ਜਾ ਰਹੇ ਹੈ ਅਤੇ ਜਿਹੜਾ ਸਾਡਾ ਫੂਡ ਡਿਪਾਰਟਮੈਂਟ ਹੈ, ਇਹਨਾਂ ਨੇ ਇਨਸ਼ੋਰ ਕਰਨਾ ਹੈ ਕਿ ਜੇ ਬਾਜ਼ਾਰ 'ਚ ਕੋਈ ਮਤਲਬ ਕਿ ਕੱਟ ਫਰੂਟਸ ਜਿੱਥੇ ਵਿਕਦੇ ਆ, ਉਹ ਨਾ ਵਿਕਣ ਅਤੇ ਜਿਹੜੀ ਸੜੀਆਂ ਗਲੀਆਂ ਸਬਜ਼ੀਆਂ ਇਹ ਵੀ ਉੱਥੇ ਨਾ ਵਿਕਣ। ਇਹ ਆਪਣਾ ਕਰਕੇ ਉਹਨਾਂ ਨੂੰ ਡਿਸਟਰੋਏ ਕਰਾਉਣਗੇ। ਇਹਦੇ ਨਾਲ ਜਿਹੜਾ ਆਪਣਾ ਪਾਣੀ ਹੈ, we have to ensure ਕਿ ਸਾਡੇ ਕੋਲ ਸੇਫ ਡਰਿੰਕਿੰਗ ਵਾਟਰ ਹੋਏ, because coffee diseases ਇਹ ਜਿਹੜੀ ਹੁੰਦੀ ਹੈ ਵਾਟਰ ਬੋਰਨ ਵੀ ਹੁੰਦੀਆਂ, ਠੀਕ ਹੈ। ਅਤੇ ਲੋਕਾਂ ਨੂੰ ਵੀ ਇਹ ਅਪੀਲ ਹੈ ਕਿ ਵੀ ਇਹ ਕੱਟ ਫਰੂਟਸ, ਵੈਜੀਟੇਬਲਸ ਨਾ ਖਾਣ। ਜਿਹੜੀ ਵੀ ਸਬਜ਼ੀਆਂ, ਫਰੂਟਸ ਉਹ ਖਾਂਦੇ ਵੀ ਹੈ, ਅੱਛੀ ਤਰ੍ਹਾਂ ਵਾਸ਼ ਕਰਕੇ ਉਹਨਾਂ ਨੂੰ ਯੂਜ਼ ਕਰਨ। ਅਤੇ ਜਿਹੜਾ ਡਰਿੰਕਿੰਗ ਵਾਟਰ ਹੈ, ਮਤਲਬ ਪਬਲਿਕ ਨੂੰ ਵੀ ਇਹ ਰਿਕੁਐਸਟ ਕੀਤੀ ਜਾਂਦੀ ਹੈ ਕਿ ਇਨਸ਼ੋਰ ਕਰਨ ਕਿ ਵਾਟਰ ਬਹੁਤ ਸੇਫ ਔਰ ਹਾਈਜੀਨਿਕ ਹੋਏ ਪੀਣ ਲਈ। ਇਸ ਤੋਂ ਇਲਾਵਾ ਕਿ ਜਿਵੇਂ ਤੁਹਾਨੂੰ ਪਤਾ ਹੈ ਕਿ ਸਾਡੇ ਡਿਸਟ੍ਰਿਕਟ Ludhiana 'ਚ ਡੇਂਗੂ ਦੇ ਕੇਸਿਸ ਜਦੋਂ ਗਰਮੀਆਂ ਆਉਂਦੀਆਂ ਆ ਜਾਂਦੇ ਹੈ ਔਰ ਇਹਦੇ ਲਈ ਅਸੀਂ ਆਲਰੇਡੀ ਮਿਊਨਿਸਪਲ ਕਾਰਪੋਰੇਸ਼ਨ ਨੂੰ ਇੱਕ ਫੋਗਿੰਗ ਦੀ ਲੈਟਰ ਅਸੀਂ ਆਲਰੇਡੀ ਨਿਕਾਲ ਚੁੱਕੇ ਹਾਂ। ਉਹਨਾਂ ਨੂੰ ਰਿਕੁਐਸਟ ਕੀਤੀ ਗਈ ਹੈ ਕਿ ਫੋਗਿੰਗ ਕਰਵਾਈ ਜਾਏ। ਉਸ ਤੋਂ ਇਲਾਵਾ ਜਿਹੜਾ ਸਾਡਾ ਇੱਥੇ ਡਿਪਾਰਟਮੈਂਟ ਹੈ ਐਪੀਡੈਮੋਲੋਜੀ ਔਰ I D S P, ਉਹ ਇਨਸ਼ੋਰ ਕਰ ਰਿਹਾ ਹੈ ਕਿ ਕਿਤੇ ਪਾਣੀ ਨਾ ਖੜ੍ਹਾ ਹੋਏ, ਕਿਤੇ ਸਟੈਗਨੈਂਟ ਵਾਟਰ ਨਾ ਹੋਏ, ਸਰਵੇ ਕਰਕੇ। ਔਰ ਇੱਕ ਅਗਲੇ ਹਫਤੇ ਅਸੀਂ ਇੰਟਰ ਸੈਕਟੋਰਲ ਮੀਟਿੰਗ ਵੀ ਰੱਖੀ ਹੈ, ਜਿਸ 'ਚ ਅਸੀਂ ਇਹ ਡੇਂਗੂ ਔਰ ਚਿਕਨਗੁਨੀਆ, ਵੈਕਟਰ ਬੋਰਨ ਡਿਜ਼ੀਜ਼ ਬਾਰੇ ਬਾਕੀ ਡਿਪਾਰਟਮੈਂਟਸ ਨਾਲ ਡਿਸਕਸ਼ਨ ਕਰਾਂਗੇ।
ਉਸ ਤੋਂ ਬਾਅਦ ਮੈਂ ਇਹ ਵੀ ਦੱਸਣਾ ਚਾਹੂੰਗੀ ਸਾਰਿਆਂ ਨੂੰ ਕਿ ਸਾਡੇ ਕੋਲ ਚਿਕਨਗੁਨੀਆ ਦੀ ਜਿਹੜੀ ਐਲਿਜ਼ਾ ਕਿਟਸ ਹੈ, ਉਹ ਸਾਡੇ ਤਿੰਨ ਐਸ ਡੀ ਐਚ ਅਵੇਲੇਬਲ ਹੈ, ਰਾਏਕੋਟ, ਖੰਨਾ ਐਂਡ ਜਗਰਾਉਂ, ਐਂਡ ਆਪਣੇ ਡਿਸਟ੍ਰਿਕਟ ਹਸਪੀਟਲ Ludhiana 'ਚ ਵੀ ਅਵੇਲੇਬਲ ਹੈ। ਅਤੇ ਜੇ ਲੋੜ ਪਏਗੀ, ਜੇ ਕੇਸਿਸ ਵਧਣਗੇ, ਤਾਂ ਸਾਡੀ ਸਾਰੀ ਹੈਲਥ ਫੈਸਿਲਿਟੀਜ਼ 'ਚ ਲੋੜ ਅਨੁਸਾਰ ਆਈਸੋਲੇਸ਼ਨ ਵਾਰਡਸ ਬਣਾ ਦਿੱਤੇ ਜਾਂਦੇ।
ਡੇਂਗੂ ਨੂੰ ਲੈ ਕੇ ਵੀ ਪੂਰੀ ਤਿਆਰੀ ਹੈ ਮੈਡਮ, ਕੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹਰ ਫਰਾਈਡੇ ਨੂੰ ਅਸੀਂ, ਹਰ ਸ਼ੁੱਕਰਵਾਰ ਅਸੀਂ ਡੇਂਗੂ 'ਤੇ ਵਾਰ ਇੱਕ ਸਾਡਾ ਕਾਰਜਕ੍ਰਮ ਚੱਲਦਾ ਹੈ, ਠੀਕ ਹੈ। ਅਤੇ ਲੋਕਾਂ ਨੂੰ ਜਿੱਥੇ ਅਸੀਂ ਸਾਡੀ ਟੀਮਸ ਵਿਜ਼ਿਟ ਕਰਕੇ ਇਨਸ਼ੋਰ ਕਰਦੀ ਹਾਂ ਕਿ ਕਿਤੇ ਵੀ ਜਿਵੇਂ ਵਾਟਰ ਕੂਲਰ ਵਗੈਰਾ ਹੋ ਸਾਫ਼ ਹੋਣ, ਰੈਫਰੀਜਰੇਟਰ ਦੀ ਜਿਹੜੀ ਟਰੇ ਹੈ ਉਸ 'ਚ ਪਾਣੀ ਨਾ ਹੋ, ਔਰ ਕਿਤੇ ਵੀ ਗਮਲਿਆਂ 'ਚ ਜਾਂ ਉਹਨਾਂ ਦੀ ਜਿਹੜੀ ਟਰੇਜ਼ ਹੁੰਦੀ ਆ ਉੱਥੇ ਪਾਣੀ ਨਾ ਖੜ੍ਹਾ ਹੋਏ। ਅਤੇ ਲੋਕਾਂ ਨੂੰ ਵੀ ਆਪਾਂ ਇਹ ਕਹਾਂਗੇ ਕਿ ਆਪਣੀ ਪ੍ਰੀਵੈਂਸ਼ਨ ਹੀ ਅਸੀਂ ਕਰਨਾ ਚਾਹੀ ਚਾਹੀਦੀ ਹੈ ਅਤੇ ਇਨਸ਼ੋਰ ਕਰਨ ਕਿ ਕਿਤੇ ਵੀ ਉਹਨਾਂ ਦੇ ਘਰ 'ਚ ਪਾਣੀ ਵਗੈਰਾ ਨਾ ਖੜ੍ਹਾ ਹੋਏ, ਔਰ ਮੱਛਰਾਂ ਲਈ ਜਿਹੜੇ ਕਿ ਆਪਣੇ ਹੈ ਯੋਗ ਉਪਰਾਲੇ ਕਰਨ। ਹਾਂਜੀ।
ਮੈਡਮ, ਡੈਰੀਆਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਜਿਹੜਾ ਨਕਲੀ ਪਨੀਰ ਦੇ ਉੱਤੇ ਦੁੱਧ ਜਿਹੜਾ ਵਿਕ ਰਿਹਾ ਹੈਗਾ ਹੈਗਾ ਤੇ ਉਹਦੇ ਬਾਰੇ ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਸਾਨੂੰ ਪਤਾ ਹੈ ਕਿ ਡੇਅਰੀ ਵੱਲੋਂ ਨਕਲੀ ਪਨੀਰ ਮੁੱਦਾ ਸਾਡੇ ਸਾਹਮਣੇ ਆਇਆ। ਰੀਸੈਂਟਲੀ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਸੀ ਅਤੇ ਸ਼ਾਇਦ ਉਹਨਾਂ ਨੇ ਸੀ ਐਮ ਸਰ ਤੋਂ ਇੱਕ ਮੀਟਿੰਗ ਦਾ ਵੀ ਟਾਈਮ ਮੰਗਿਆ। ਅਤੇ ਜਿਹੜਾ ਸਾਡਾ ਫੂਡ ਡਿਪਾਰਟਮੈਂਟ ਹੈ, ਇਹਨਾਂ ਨੇ ਕੱਲ੍ਹ ਇਸੀ ਰਿਲੇਸ਼ਨ 'ਚ ਮਲੇਰਕੋਟਲਾ ਰੋਡ ਰੇਡ ਰੋਡ 'ਤੇ ਸਵੇਰੇ ਰੇਡ ਕੀਤੀ ਹੈ ਅਤੇ ਜਿਹੜੇ ਦੁੱਧ ਦੇ ਸੈਂਪਲ ਸੋਲਾਂ ਸੈਂਪਲਸ ਲਿੱਤੇ, ਅਤੇ ਕੱਲ੍ਹ ਸ਼ਾਮ ਨੂੰ ਉਹਨਾਂ ਨੇ ਹੈਬੋਵਾਲ ਡੇਅਰੀ ਕੰਪਲੈਕਸ 'ਚ ਇੱਕ ਸੈਂਪਲ ਸ਼ਾਇਦ ਲਿੱਤਾ, ਔਰ ਉਹਨਾਂ ਵੱਲੋਂ ਇਹ ਜਿਹੜੀ ਹੈ ਇਹੋ ਜਿਹੀ ਸੈਂਪਲ ਟੇਕਿੰਗ ਐਕਸਰਸਾਈਜ਼ ਹੈ, ਇਹ ਰੈਗੂਲਰਲੀ ਕੰਟੀਨਿਊ ਰਹੇਗੀ।
ਮੈਡਮ, ਸਿਵਲ ਹਸਪਤਾਲ ਲਈ ਤਿਆਰ ਕੀਤਾ ਗਿਆ ਹੈਗਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਕਿੰਨੇ ਡਾਕਟਰ ਜਿਹੜੇ ਨਵੇਂ ਜਿਹੜੇ ਵਿੱਚ ਆਏ ਨੇ?
ਰੀਸੈਂਟਲੀ ਸਾਡੇ ਕੋਲ ਇੱਕ ਲਿਸਟ ਆਈ ਹੈ ਜਿਸ 'ਚ ਜਿਹੜੇ ਕਿ ਡਾਕਟਰਸ ਪੀ ਜੀ ਕਰਦੇ ਹੈ ਔਰ ਉਹਨਾਂ ਦਾ ਗਵਰਨਮੈਂਟ ਦੇ ਨਾਲ ਬੌਂਡ ਹੁੰਦਾ ਹੈ, ਅਤੇ ਉਸਦੇ ਗਵਰਨਮੈਂਟ ਨੇ ਇੱਕ ਲਿਸਟ ਰਿਲੀਜ਼ ਕੀਤੀ ਹੈ। ਸਾਰੇ ਪੂਰੇ ਪੰਜਾਬ 'ਚ ਉਹਨਾਂ ਨੇ ਪੀ ਜੀ ਵਾਲੇ ਡਾਕਟਰਸ ਪੋਸਟ।